ਅੱਜ ਲੁਧਿਆਣਾ ਵਿਖੇ ਭਾਰਤ ਨਿਰਮਾਣ ਮਜ਼ਦੂਰ ਯੂਨੀਅਨ ਅਤੇ ਆਜ਼ਾਦ ਹਿੰਦ ਨਿਰਮਾਣ ਮਜ਼ਦੂਰ ਯੂਨੀਅਨ ਵੱਲੋਂ ਝੁੱਗੀ ਝੌਂਪੜੀ ਵਾਸੀਆਂ ਦੀਆਂ ਮੰਗਾਂ ਦੇ ਸਬੰਧੀ ਜ਼ਿਲ੍ਹਾ ਕਚਹਿਰੀ ਵਿਖੇ ਰੈਲੀ ਕੀਤੀ ਗਈ, ਜਿਸ ਵਿੱਚ ਸੈਂਕੜੇ ਮਜ਼ਦੂਰਾਂ ਨੇ ਭਾਗ ਲਿਆ ਤੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ।
ਪੂਰਾ ਕਰੋ, ਪੂਰਾ ਕਰੋ, ਪੂਰਾ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਈਮਾਨ ਬਾਦਲਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਇੱਥੇ ਮਜ਼ਦੂਰ ਯੂਨੀਅਨ ਦਾ ਕਹਿਣਾ ਕਿ ਪੰਜਾਬ ਸਰਕਾਰ ਅਤੇ ਨਰਿੰਦਰ ਮੋਦੀ ਨੇ ਪ੍ਰਧਾਨ ਬਣਨ ਤੋਂ ਪਹਿਲਾਂ ਝੁੱਗੀ ਝੌਂਪੜੇ ਵਾਲਿਆਂ ਨਾਲ ਵਾਅਦਾ ਕੀਤਾ ਸੀ ਕਿ ਜਿੱਥੇ ਝੁੱਗੀਆਂ ਝੌਂਪੜੀਆਂ ਹਨ, ਉੱਥੇ ਪੱਕੇ ਮਕਾਨ ਬਣਾ ਕੇ ਦਿੱਤੇ ਜਾਣਗੇ, ਪਰ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਆਪਣੇ ਕੀਤੇ ਵਾਅਦਿਆਂ ਤੋਂ ਮੁੱਕਰ ਰਹੀ ਹੈ।
ਇਹ ਰੋਸ ਮੁਜ਼ਾਹਰਾ ਭਾਰਤ ਨਿਰਮਾਣ ਮਜ਼ਦੂਰ ਯੂਨੀਅਨ ਵੱਲੋਂ ਕੀਤਾ ਗਿਆ। ਇਹ ਝੁੱਗੀ ਝੌਂਪੜੀ ਵਾਲਿਆਂ ਦੇ ਹੱਕ ਦੇ ਵਿੱਚ ਕੀਤਾ ਗਿਆ, ਕਿਉਂਕਿ ਪੰਜਾਬ ਸਰਕਾਰ ਆ ਜਿਹੜੀ ਝੁੱਗੀ ਝੌਂਪੜੀ ਵਾਲਿਆਂ ਨੂੰ ਉਜਾੜਨ ਤੇ ਤੁਲੀ ਹੋਈ ਆ। ਜਦੋਂ ਕਿ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਚੋਣਾਂ ਦੌਰਾਨ ਵਾਅਦਾ ਕੀਤਾ ਸੀਗਾ ਕਿ ਇਹਨਾਂ ਝੁੱਗੀ ਵਾਲਿਆਂ ਨੂੰ ਉਜਾੜਿਆ ਨਹੀਂ ਜਾਊਗਾ, ਇਹ ਜਿੱਥੇ ਬੈਠੇ ਇਹਨਾਂ ਨੂੰ ਉੱਥੇ ਹੀ ਰਹਿਣ ਦਿੱਤਾ ਜਾਊਗਾ, ਇਹਨਾਂ ਨੂੰ ਇੱਥੇ ਹੀ ਮਕਾਨ ਬਣਾ ਕੇ ਦਿੱਤੇ ਜਾਣਗੇ ਤਾਂ ਕਿ ਪਰਿਵਾਰ ਦਾ ਆਪਣੇ ਦਾ ਪਾਲਣ ਪੋਸ਼ਣ ਵਧੀਆ ਢੰਗ ਨਾਲ ਕਰ ਸਕਣ। ਪਰ ਪੰਜਾਬ ਦੇ ਵਿੱਚ ਇਹਨਾਂ ਦੀ ਦੋਵਾਂ ਦੀ, ਅਕਾਲੀਆਂ ਦੀ ਤੇ ਭਾਜਪਾ ਦੀ ਸਾਂਝੀ ਸਰਕਾਰ ਹੋਣ ਦੇ ਬਾਵਜੂਦ ਨਰਿੰਦਰ ਮੋਦੀ ਜੀ ਦਾ ਜਿਹੜਾ ਬਿਆਨ ਸੀਗਾ, ਉਹਦੇ ਮੁਤਾਬਕ ਇਹ ਵਾਅਦਾ ਪੂਰਾ ਨਹੀਂ ਕਰ ਰਹੇ, ਇਹ ਆਪਣੇ ਵਾਅਦੇ ਤੋਂ ਮੁੱਕਰ ਰਹੇ ਨੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਪੰਜਾਹ ਪੰਜਾਹ ਗਜ ਦੇ ਜਿਹੜੇ ਪਲਾਟ ਆ, ਇਹ ਜਿੱਥੇ ਬੈਠੇ ਆ ਉੱਥੇ ਮਕਾਨ ਪਲਾਟ ਇਹਨਾਂ ਨੂੰ ਦਿੱਤੇ ਜਾਣ। ਜਿਹੜੇ ਤੀਹ ਤੀਹ ਗਜ ਦੇ ਫਲੈਟ ਇਹਨਾਂ ਨੇ ਬਣਾ ਕੇ ਦਿੱਤੇ ਆ, ਉਹ ਬਹੁਤ ਛੋਟੇ ਨੇ। ਅੱਠ ਬਾਈ ਅੱਠ ਦੇ ਕਮਰੇ ਦੇ ਵਿੱਚ ਕਿਸ ਤਰ੍ਹਾਂ ਕੋਈ ਪਰਿਵਾਰ ਰਹਿ ਸਕਦਾ? ਇਹਨਾਂ ਦਾ ਕੋਈ ਵੀ ਮੰਤਰੀ ਜਾਂ ਕੋਈ ਇਹਨਾਂ ਦਾ ਐਮਐਲਏ ਜਾਂ ਕੋਈ ਅਫਸਰ ਉਹ ਕਮਰਿਆਂ ਦੇ ਵਿੱਚ ਅਗਰ ਰਹਿ ਕੇ ਦਿਖਾਵੇ ਤਾਂ ਅਸੀਂ ਆਪਣੀ ਜਿਹੜੀ ਮੰਗ ਤੋਂ ਪਿੱਛੇ ਹਟ ਜਾਵਾਂਗੇ। ਅਸੀਂ ਬਿਨਾਂ ਕਹਿਣ ਤੋਂ ਉਹਨਾਂ ਫਲੈਟਾਂ ਦੇ ਵਿੱਚ ਜਾ ਕੇ ਰਹਿਣ ਲੱਗ ਜਾਵਾਂਗੇ। ਸੋ
ਉਦੋਂ ਬੜੇ ਬੁਰੇ ਦਿਨ ਆਏ ਨੇ, ਬੜਾ ਲੋਕਾਂ ਦਾ ਬੁਰਾ ਹਾਲ ਆ, ਬਿਜਲੀ ਦਾ ਬਿੱਲ ਆ ਉਹ ਵੱਧ ਗਿਆ। ਸਰਮਾਏਦਾਰਾਂ ਦੇ ਹੱਕ ਦੇ ਵਿੱਚ ਨੇ ਇਹ ਬੋਲ ਰਹੇ, ਪਰ ਜਿਹੜਾ ਅੱਜ ਗਰੀਬ ਆਦਮੀ ਨੇ ਆਸ ਲਾਈ ਸੀ ਵੀ ਅੱਛੇ ਦਿਨ ਆਉਣਗੇ, ਮੋਦੀ ਸਰਕਾਰ ਲੈ ਕੇ ਆਊਗੀ, ਉਦੋਂ ਬੜੀ ਬੁਰੀ ਹਾਲਤ ਆ ਬਿਹਤਰ ਜਿਹੜੀ ਪਹਿਲਾਂ ਨਾਲੋਂ ਵੀ ਕਾਂਗਰਸ ਦੇ ਮੌਕੇ ਸੀ, ਉਦੋਂ ਬਹੁਤ ਬੁਰੀ ਹਾਲਤ ਆ। ਅਸੀਂ ਧਿਆਨ ਲਿਆਉਣਾ ਪੈਂਦੇ ਆ ਚਾਹੁੰਦੇ ਆ ਸਰਕਾਰ ਨੂੰ ਵੀ ਇਹ ਜਿਹੜੀ ਜਾਇਜ਼ ਮੰਗ ਸੀ ਆਮ ਲੋਕਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ, ਨੌਜਵਾਨਾਂ ਦੀ, ਝੁੱਗੀ ਝੌਂਪੜੀ ਵਾਲਿਆਂ ਦੀ, ਜਿਹੜਾ ਮੋਦੀ ਨੇ ਕਿਹਾ ਸੀ ਵੀ ਇਹ ਜਿੱਥੇ ਝੁੱਗੀ ਉੱਥੇ ਮਕਾਨ ਬਣਾ ਕੇ ਦਿੱਤੇ ਜਾਣਗੇ, ਇਹ ਸਰਕਾਰ ਆਪਣੇ ਵਾਅਦੇ ਤੋਂ ਝੂਠੀ ਹੋ ਰਹੀ ਆ, ਆਪਣੀਆਂ ਗੱਲਾਂ ਤੋਂ ਝੂਠੀ ਹੋ ਰਹੀ ਆ। ਇਹ ਸਰਕਾਰ ਨੂੰ ਅਸੀਂ ਉਹ ਗੱਲ ਔਰ ਵਾਅਦਾ ਚੁਣੌਤੀ ਦੇਣ ਆਏ, ਨਾਲੇ ਯਾਦ ਕਰਾਉਣ ਆਏ ਆ ਵੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਗੌਰ ਨਾ ਕੀਤੀ, ਜੇ ਧਿਆਨ ਨਾ ਕੀਤਾ, ਲੋਕਾਂ ਦੀ ਮੰਗ ਨਾ ਪੂਰੀ ਕੀਤੀ, ਇਹ ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੜਕਾਂ ਤੇ ਆਉਣਗੇ, ਪ੍ਰਦਰਸ਼ਨ ਕਰਨਗੇ ਔਰ ਆਪਣੀ ਮੰਗ ਨੂੰ ਗਾਂਹ ਲਿਜਾਣਗੇ।
ਸਨੀ ਸੂਜਾਪੁਰ ਦੇ ਨਾਲ ਜਸਵੀਰ ਹੇਰਾਂ, ਪਹਿਰੇਦਾਰ ਟੀਵੀ।